ਤੁਸੀਂ ਦੇਖ ਰਹੇ ਹੋ Riyasat News ਤੇ ਮੈਂ ਪਰਵਿੰਦਰ ਸਿੰਘ। ਅੱਜ ਅਸੀਂ ਹਲਕਾ ਖਡੂਰ ਸਾਹਿਬ ਦੇ ਏਰੀਆ ਦੇ ਵਿੱਚ ਆਏ ਹਾਂ। ਇੱਥੇ ਲੋਕਾਂ ਦੀਆਂ ਫਸਲਾਂ ਜਿਹੜੀਆਂ ਪਾਣੀ ਦੇ ਵਿੱਚ ਡੁੱਬੀਆਂ ਨੇ। ਕਈ ਪਿੰਡ ਦੇ ਲੋਕ ਨੇ ਜਿਹੜੇ ਉਹ ਨਾਲ ਲੱਗਦੇ ਪਿੰਡ ਨੇ, ਉਹ ਵੀ ਪਾਣੀ ਦੀ ਲਪੇਟ ਦੇ ਵਿੱਚ ਆਏ ਹੋਏ ਨੇ ਤੇ ਮੇਰੇ ਨਾਲ ਸਰਦਾਰ ਸਾਹਿਬ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਇਹ ਪਿੰਡ ਦੇ ਹਾਲਾਤ ਕਿਵੇਂ ਦੇ ਨੇ, ਕਿੰਨੀ ਕੁ ਫਸਲ ਹੈ ਜਿਹੜੀ ਬਰਬਾਦ ਹੋਈ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਫਸਲ ਜਿਹੜੀ ਆ ਬਿਲਕੁਲ ਪੂਰੀ ਤਰ੍ਹਾਂ ਹੀ ਤਬਾਹ ਹੋ ਚੁੱਕੀ ਆ। ਪਾਣੀ ਤਕਰੀਬਨ ਛੱਬੀ ਸਤਾਈ ਦਿਨ ਹੋ ਗਿਆ, ਬਿਲਕੁਲ ਝੋਨਾ ਜਿਹੜਾ ਥੱਲੇ ਗਲ ਚੁੱਕਿਆ ਵਾ। ਲਗਭਗ ਗੰਨੇ ਦਾ ਵੀ ਨੁਕਸਾਨ ਹੋ ਚੁੱਕਿਆ ਵਾ, ਕਿਉਂਕਿ ਪਾਣੀ ਜਿਹੜਾ ਵਾ ਬਹੁਤ ਹੱਦ ਤੋਂ ਜ਼ਿਆਦਾ ਹੋ ਗਿਆ ਅਤੇ ਪੱਠੇ ਚਾਰਾ ਤਾਂ ਬਿਲਕੁਲ ਹੀ ਇਹਨਾਂ ਦੋ ਚੌਂ ਦਿਨਾਂ ਦੇ ਵਿੱਚ ਹੀ ਖਤਮ ਹੋ ਗਿਆ ਸੀ। ਇਸ ਕਰਕੇ ਇਹ ਪਿੰਡ ਨੂੰ ਜਿਹੜੀਆਂ ਵਾ ਬਹੁਤ ਹੈਲਪ ਦੀ ਜ਼ਰੂਰਤ ਆ ਅਤੇ ਓਬਰਾਏ ਸਾਹਿਬ ਵੱਲੋਂ ਜੋ ਉਪਰਾਲਾ ਕੀਤਾ ਗਿਆ ਉਹਦਾ ਸਾਰਾ ਪਿੰਡ ਬਹੁਤ ਧੰਨਵਾਦੀ ਆ। ਬਹੁਤ ਮਦਦ ਕੀਤੀ ਉਹਨਾਂ ਨੇ। ਦੋ ਹਜ਼ਾਰ ਤੇਈ ਦੇ ਵਿੱਚ ਵੀ ਉਹਨਾਂ ਨੇ ਬਹੁਤ ਮਦਦ ਕੀਤੀ ਸੀ, ਹੁਣ ਵੀ ਮਦਦ ਬਹੁਤ ਕਰ ਰਹੇ ਆ। ਉਹਨਾਂ ਤੋਂ ਆਸ ਆ, ਸਰਕਾਰ ਨਾਲੋਂ ਵੱਧ ਉਹਨਾਂ ਦੇ ਆਸ ਆ ਕਿ ਉਹ ਲੋਕਾਂ ਦੀ ਜ਼ਿਆਦਾ ਬਾਂਹ ਫੜਦੇ ਆ ਤੇ ਫੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਵੇਂ ਹੀ ਤੁਸੀਂ ਸੁਣਿਆ, ਪਿੰਡ ਦੇ ਵਿੱਚ ਕੋਈ ਵੀ ਸਰਕਾਰ ਦਾ ਨੁਮਾਇੰਦਾ ਜਿਹੜਾ ਉਹ ਨਹੀਂ ਪਹੁੰਚਿਆ। ਅਸੀਂ ਵੀ ਹੁਣ ਦੇਖੋ, ਸਾਡੇ ਵੀ ਜਿਹੜੇ ਵਹੀਕਲ ਨੇ ਉਹ ਇੱਥੇ ਆ ਨਹੀਂ ਸਕਦੇ ਕਿਉਂਕਿ ਇੱਥੇ ਪਾਣੀ ਆਇਆ ਹੋਇਆ, ਜਿਹੜੀ ਮਿੱਟੀ ਹੈ ਕਾਫੀ ਇਹ ਚੀਕਣੀ ਬਣੀ ਹੋਈ ਹੈ, ਕੋਈ ਵੀ ਕਾਰ ਹੈ ਜਾਂ ਸਕੂਟਰ ਮੋਟਰਸਾਈਕਲ ਇੱਥੇ ਨਹੀਂ ਪਹੁੰਚ ਸਕਦਾ। ਤੇ ਮੇਰੇ ਨਾਲ ਟਰੈਕਟਰ ਤੇ ਬਾਈ ਜੀ ਬੈਠੇ ਨੇ, ਦੱਸਣਗੇ। ਬਾਈ ਜੀ, ਹਾਲਾਤ ਕਿਵੇਂ ਦੇ ਨੇ? ਤੁਸੀਂ ਤਾਂ ਇੱਥੇ ਰਹਿੰਦੇ ਹੋ।
ਹਾਲਾਤ ਸਾਹਿਬ ਜੀ ਇੱਦਾਂ ਵਾ ਵੀ ਹੈ ਤਾਂ ਬਹੁਤ ਏਰੀਆ ਵਧੀਆ ਸੀ, ਪਰ ਇਹ ਪਾਣੀ ਨੇ ਇੰਨਾ ਕੁ ਨੁਕਸਾਨ ਕਰ ਦਿੱਤਾ ਗਿਆ ਵਾ ਕਿ ਕੋਈ ਬਚਣ ਦਾ ਉਪਰਾਲਾ ਨਹੀਂ ਹੈਗਾ। ਜਿੱਦਾਂ ਭਾਈ ਨੇ ਹੁਣ ਕਿਹਾ ਕਿ ਝੋਨਾ ਨਹੀਂ ਬਚਿਆ, ਇਹ ਝੋਨਾ ਬਚਣ ਤੋਂ ਬਾਅਦ ਵਿੱਚ ਇੰਨਾ ਨੁਕਸਾਨ ਹੋ ਜਾਂਦਾ। ਅੱਜ ਤਾਂ ਆਪਾਂ ਝੋਨੇ ਨੂੰ ਕਹਿੰਦੇ ਆ, ਜਦੋਂ ਪਾਣੀ ਮੁੜ ਜਾਂਦਾ ਬਾਅਦ ਵਿੱਚ ਪੈਲੀਆਂ ਤਬਾਹ ਹੋ ਜਾਂਦੀਆਂ, ਉਹ ਵੀ ਜ਼ਿਮੀਂਦਾਰ ਨੂੰ ਖਰਚਾ ਬਹੁਤ ਜ਼ਿਆਦਾ ਪੈਂਦਾ ਆ।
ਮੁੱਖ ਮੰਤਰੀ Bhagwant Mann ਕਹਿੰਦੇ ਵੀ ਮੈਂ ਪਿੰਡ ਦੇ ਜਿਹੜੇ ਹੜ੍ਹ ਦੇ ਵਿੱਚ ਪਿੰਡ ਆਏ ਹੋਏ ਨੇ ਉਹਨਾਂ ਦੀ ਮਦਦ ਦੇ ਲਈ ਸਾਡੇ ਵੱਲੋਂ ਟੀਮਾਂ ਬਣਾਈਆਂ ਗਈਆਂ। ਤੁਹਾਡੇ ਪਿੰਡ ਦੇ ਵਿੱਚ ਟੀਮ ਆਈ ਹੈ ਕੋਈ ਸਰਕਾਰ ਵੱਲੋਂ?
ਨਹੀਂ ਸਾਹਿਬ ਜੀ, ਕੋਈ ਨਹੀਂ। ਸਾਡੇ ਤੇ ਖੁਦ ਲਾਗੇ ਟੌਂਕ ਸਾਹਿਬ ਹੋਣੀ ਗੁਆਂਢੀ ਪਿੰਡ ਦੇ ਨੇ ਤੇ ਅਸੀਂ ਕਿੱਦਾਂ ਕਹਿ ਦਈਏ ਵੀ ਆਏ ਹੋਏ ਆ। ਅਸੀਂ ਖੁਦ ਲਾਗੇ ਦੇ ਰਹਿਣ ਵਾਲੇ, ਅਸੀਂ ਤਾਂ ਕਦੀ ਦੇਖਿਆ ਨਹੀਂ ਉਹਨਾਂ ਨੂੰ ਇੱਥੇ, ਨਾ ਕਦੀ ਆਏ, ਨਾ ਉਹਨਾਂ ਨੇ ਕਦੀ ਇਹ ਆਣ ਕੇ ਜਾਇਜ਼ਾ ਕੀਤਾ ਹੀ ਆ ਵੀ ਅਸੀਂ ਤੁਹਾਡੇ ਵੱਲ ਆਏ ਆ, ਤੁਹਾਡਾ ਕੋਈ ਫਾਇਦਾ ਕਰੀਏ ਜਾਂ ਕੋਈ ਤੁਹਾਨੂੰ ਚੀਜ਼ ਦਈਏ। ਕੁਛ ਨਹੀਂ ਦਿੱਤਾ ਸਾਨੂੰ। ਸਾਡਾ ਜੋ ਵੀ ਨੁਕਸਾਨ ਸਾਡਾ ਤੇ ਰੱਬ ਹੀ ਆਸਰਾ ਹੈ।
ਤਾਂ ਤੁਸੀਂ ਸੁਣਿਆ, ਪਿੰਡ ਦੇ ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਆਇਆ। ਇੱਕ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਹੈ, ਉਹਦੇ ਮੈਂਬਰ ਆ ਕੇ ਇੱਥੇ ਪਿੰਡ ਦੇ ਵਿੱਚ ਸੇਵਾ ਕਰ ਰਹੇ ਨੇ, ਲੋਕਾਂ ਤੱਕ ਜਿਹੜੀਆਂ ਜ਼ਰੂਰੀ ਵਸਤੂਆਂ ਨੇ ਉਹ ਪਹੁੰਚਾਈਆਂ ਜਾ ਰਹੀਆਂ ਨੇ। ਇਹ ਕਿੰਨੇ ਕੁ ਦਿਨ ਹੋ ਗਏ ਜੀ ਇੱਥੇ ਪਾਣੀ ਆਏ ਨੂੰ?
ਕੋਈ ਵੀਹ ਤੋਂ ਪੱਚੀ ਦਿਨ ਹੋ ਗਏ ਆ, ਪੱਚੀ ਪੱਚੀ ਦਿਨ ਹੋ ਗਏ, ਪੰਜ ਤਰੀਕ ਦਾ ਆਇਆ ਹੋਇਆ ਵਾ। ਗਾੜੀ ਤੁਸੀਂ ਲਾ ਲਓ ਦਾ ਪੱਚੀ।
ਪੱਚੀ ਦਿਨ ਹੋ ਗਏ ਪਾਣੀ ਆਏ ਨੂੰ ਭਾਜੀ।
ਠੀਕ ਹੈ।
ਹਾਂਜੀ,
ਤਾਂ ਲਗਭਗ ਇੱਕ ਮਹੀਨੇ ਦੇ ਨੇੜੇ ਤੇੜੇ ਹੋ ਗਿਆ ਜਿਹੜਾ ਇਹਨਾਂ ਖੇਤਾਂ ਦੇ ਵਿੱਚ ਪਾਣੀ ਆਇਆ ਹੋਇਆ, ਲੋਕਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਸਾਰੀਆਂ ਤਬਾਹ ਹੋ ਗਈਆਂ। ਅਸੀਂ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ। ਪਿੰਡ ਦੇ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੇ ਉੱਤੇ ਬੈਠੇ ਹਾਂ, ਕਿਉਂਕਿ ਇੱਥੇ ਪੈਦਲ ਤੁਰਨ ਦੇ ਵੀ ਹਾਲਾਤ ਨਹੀਂ ਨੇ। ਕਿੰਨੇ ਕੁ ਦਿਨ ਹੋ ਗਏ ਬਾਈ ਜੀ ਇੱਥੇ ਪਾਣੀ ਆਏ ਨੂੰ?
ਇਹਨੂੰ ਪੱਚੀ ਦਿਨ ਹੋ ਗਏ ਭਾਜੀ, ਅੱਜ ਪੰਜੀ ਦਿਨ ਹੋ ਗਏ ਆ। ਇਹਨਾਂ ਨੂੰ ਭਾਜੀ ਨੂੰ ਦੱਸੋ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਫਸਲਾਂ ਦਾ?
ਨੁਕਸਾਨ ਬੇਹੱਦ ਸੌ ਪਰਸੈਂਟ ਨੁਕਸਾਨ ਹੋ ਗਿਆ। ਕਿਸੇ ਵੀ ਫਸਲ ਦਾ ਮਤਲਬ ਪੰਜ ਪਰਸੈਂਟ ਵੀ ਬਕਾਇਆ ਨਹੀਂ ਬਚਿਆ, ਟੋਟਲ ਨਸ਼ਟ ਹੋ ਗਈ ਆ। ਪਾਣੀ ਲੱਥਣ ਦੇ ਅਜੇ ਵੀ ਕੋਈ ਅਸਾਰ ਨਹੀਂ ਹੈਗੇ। ਜਦੋਂ ਪਾਣੀ ਲਹਿਣਾ ਵਾ ਉਦੋਂ ਜ਼ਮੀਨਾਂ ਦੇ ਵਿੱਚ ਕਈਆਂ ਥਾਵਾਂ ਤੇ ਦਸ ਦਸ ਪੰਦਰਾਂ ਪੰਦਰਾਂ ਫੁੱਟ ਟੋਏ ਪੈ ਜਾਣੇ ਆ, ਰੇਤਾ ਪੈ ਜਾਣੀ ਆ। ਉਹਨਾਂ ਨੂੰ ਬਣਾਉਣ ਦੇ ਉੱਤੇ ਵੀ ਮੁੜ ਕੇ ਦਸ ਦਸ ਤੋਂ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਟਰੈਕਟਰ ਦਾ ਡੀਜ਼ਲ ਲੱਗ ਜਾਂਦਾ, ਜੋ ਕਿ ਬਹੁਤ ਹੀ ਮੁਸ਼ਕਲ ਸਥਿਤੀ ਵਿੱਚ ਚੱਲ ਜਾਂਦੀ ਆ ਜ਼ਿਮੀਂਦਾਰ ਨੂੰ। ਪਰ ਉਹਨੂੰ ਮਜਬੂਰੀ ਬਸ ਕਰਨਾ ਪੈਣਾ ਵਾ। ਪਰ ਇਹ ਆ ਵੀ ਸਰਕਾਰ ਬਾਂਹ ਫੜੇ, ਸਰਕਾਰ ਦਾ ਕੋਈ ਨੁਮਾਇੰਦਾ ਸਾਡੇ ਆਮ ਆਦਮੀ ਦੇ ਦਲਬੀਰ ਸਿੰਘ ਟੌਂਗ ਇੱਥੋਂ ਸਿਰਫ ਦਸ ਕਿਲੋਮੀਟਰ ਆ, ਉਹ ਆਏ ਜ਼ਰੂਰ ਸੀ ਇੱਕ ਦਿਨ ਮਾੜਾ ਜਿਹਾ ਗੇੜਾ ਮਾਰ ਕੇ ਫੋਟੋਆਂ ਫਾਟੋਆਂ ਲਾ ਕੇ ਤੇ ਚੱਲ ਗਏ।
ਹੂੰ
ਕੋਈ ਭੇਜਾਂਗੇ ਚਾਰਾ ਭੇਜਾਂਗੇ ਜਾਂ ਤੁਹਾਡੇ ਕੋਲ ਮੁਆਵਜ਼ਾ ਦੇਵਾਂਗੇ ਜਾਂ ਕੋਈ ਵੀ ਤੁਹਾਡੀ ਹੈਲਪ ਕਰਾਂਗੇ, ਕੋਈ ਐਲਾਨ ਨਹੀਂ ਕਰਕੇ ਗਏ।
ਹੂੰ
ਫੋਟੋਆਂ ਲਵਾਈਆਂ, ਫੋਟੋਆਂ ਲਵਾ ਕੇ ਤੇ ਚੱਲ ਗਏ ਉਹ।
ਪੰਜਾਬ ਦੇ ਮੁੱਖ ਮੰਤਰੀ Bhagwant Mann ਤੋਂ ਤੁਸੀਂ ਕੀ ਉਮੀਦ ਕਰਦੇ ਹੋ?
ਵੇਖੋ, ਸਰਕਾਰਾਂ ਦੇ ਪਬਲਿਕ ਨੂੰ ਸਰਕਾਰਾਂ ਦੇ ਉੱਤੇ ਬਹੁਤ ਜ਼ਿਆਦਾ ਆਸ ਹੁੰਦੀ ਆ, ਪਰ ਜਿਹੜੇ Bhagwant Mann ਦੀ ਸਰਕਾਰ ਆ, ਇਹਨੇ ਹੁਣ ਤੱਕ ਕਿਸੇ ਵੀ ਮਤਲਬ ਕਿਸੇ ਵੀ ਹਲਕੇ 'ਚ ਕਿਤੇ ਵੀ ਕੋਈ ਵੀ ਇਹੋ ਜਿਹਾ ਕੰਮ ਨਹੀਂ ਕੀਤਾ ਜਿੱਥੋਂ ਉਹਨੂੰ ਲੋਕ ਦੁਬਾਰਾ ਚੁਣਨ ਦੀ ਇੱਛਾ ਰੱਖਣ, ਜਾਂ ਇਹਨੇ ਕਿਸੇ ਪਿੰਡ ਦੀ ਬਾਂਹ ਫੜ ਕੇ, ਖਾਸ ਕਰ ਹੜ੍ਹਾਂ ਵਾਲੇ ਪਿੰਡਾਂ ਦੀਆਂ ਬਾਹਾਂ ਬਾਂਹ ਫੜੀ ਹੋਵੇ ਜਾਂ ਆਇਆ ਹੋਵੇ। ਇਹ ਆ ਸਾਡੇ ਬਿਆਸ ਤੋਂ ਲੈ ਕੇ ਸੁਲਤਾਨਪੁਰ ਲੋਧੀ ਤੱਕ ਪੈਂਤੀ ਚਾਲੀ ਕਿਲੋਮੀਟਰ ਆ, ਜਿਹੜਾ ਸਾਰਾ ਹੀ ਰਕਬਾ ਪਾਣੀ ਦੇ ਥੱਲੇ ਡੁੱਬਿਆ ਵਾ।
ਹੂੰ ਹੂੰ
ਪਿੰਡਾਂ ਦੇ ਵਿੱਚ ਹੀ ਪਾਣੀ ਆਇਆ, ਪਰ ਹਾਲੇ ਤੱਕ ਉੱਥੇ ਮੁੱਖ ਮੰਤਰੀ ਸਾਹਿਬ ਇੱਕ ਵਾਰ ਵੀ ਨਹੀਂ ਆਏ ਉੱਥੇ ਵੀ। ਉਹਨਾਂ ਨੂੰ ਜਦ ਕਿ ਉਹਨਾਂ ਦੀ ਡਿਊਟੀ ਬਣਦੀ, ਫਰਜ਼ ਬਣਦਾ ਸੀ ਉਹਨਾਂ ਦਾ ਕਿ ਉਹ ਇੱਥੇ ਆਣ ਕੇ ਇੱਕ ਨਹੀਂ ਲੋਕਾਂ ਦੀ ਬਾਂਹ ਫੜਦੇ।
ਤਾਂ ਤੁਸੀਂ ਸੁਣਿਆ ਹਲਕਾ ਖਡੂਰ ਸਾਹਿਬ ਦਾ ਜਿਹੜਾ ਇਹ ਏਰੀਆ ਪੈਂਤੀ ਤੋਂ ਚਾਲੀ ਕਿਲੋਮੀਟਰ ਦੇ ਏਰੀਆ ਦੇ ਵਿੱਚ ਪਿੰਡ ਨੇ ਜਿਹੜੇ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਪਿੰਡ ਵਾਲੇ ਲੋਕਾਂ ਦੇ ਦੁਆਰਾ ਕਿਹਾ ਜਾ ਰਿਹਾ ਕਿ ਸਰਕਾਰ ਦਾ ਕੋਈ ਵੀ ਨੁਮਾਇੰਦਾ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਆ ਕੇ ਸਾਡੀ ਸਾਰ ਨਹੀਂ ਲੈ ਰਿਹਾ। ਤਾਂ ਸਰਕਾਰ ਨੂੰ ਵੀ ਬੇਨਤੀ ਕੀਤੀ ਗਈ ਹੈ ਕਿ ਮੁੱਖ ਮੰਤਰੀ Bhagwant Mann ਅਕਸਰ ਕਹਿੰਦੇ ਨਜ਼ਰ ਆਉਂਦੇ ਨੇ ਵੀ ਮੈਂ ਕਿਸਾਨ ਦਾ ਪੁੱਤ ਹਾਂ, ਜਿਹੜੇ ਕਿਸਾਨ ਨੇ ਮੈਂ ਇਹਨਾਂ ਦੇ ਹੀ ਪਰਿਵਾਰਾਂ ਦੇ ਵਿੱਚੋਂ ਆ, ਪਰ ਹੁਣ ਕਿਸਾਨਾਂ ਦਾ ਜਿਹੜਾ ਇੰਨਾ ਨੁਕਸਾਨ ਹੋਇਆ, ਸਰਕਾਰਾਂ ਇਹਨਾਂ ਦਾ ਮੁਆਵਜ਼ਾ ਦੇਣਗੀਆਂ ਕਿ ਨਹੀਂ ਦੇਣਗੀਆਂ? ਇੱਥੇ ਵੱਡੇ ਸਵਾਲ ਨੇ ਜਿਹੜੇ ਸਰਕਾਰ ਦੇ ਉੱਤੇ ਖੜੇ ਹੁੰਦੇ ਨੇ ਕਿ।